ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ FATEH dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਆਪਣੀ ਵੀਡੀਓ ਆ ਸ਼ੇਰੋਂ ਮੰਡੀ, ਜ਼ਿਲ੍ਹਾ ਤਰਨਤਾਰਨ। ਅੱਜ ਆਪਾਂ ਮੰਡੀ ਪਹੁੰਚੇ ਸੀ ਤੇ ਬਾਹਰ-ਬਾਹਰ ਆ ਬੈਠੇ ਵੀਰ ਆ ਕੁੱਤੇ ਲੈ ਕੇ, ਕੀ ਨਸਲ ਆ, ਕੀ ਪ੍ਰਾਈਜ਼ ਇਹਨਾਂ ਦਾ, ਆਪਾਂ ਸਾਰਾ ਪਤਾ ਕਰਦੇ ਹਾਂ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਰਿਕਵੈਸਟ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਦੇ ਬੈਲ ਆਈਕਨ ਪ੍ਰੈਸ ਕਰ ਲਿਓ। ਧੰਨਵਾਦ ਸਾਰੇ ਵੀਰਾਂ ਦਾ। ਤੇ ਆਓ ਆਪਾਂ ਵੀਰਾਂ ਨਾਲ ਗੱਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ ਵੀਰ ਜੀ? ਤੇ ਵੀਰ ਜੀ, ਆਪਾਂ ਕਿੱਥੋਂ ਆਏ ਆ?
ਬਰਨਾਲਾ ਜ਼ਿਲ੍ਹਾ ਜੀ।
ਜ਼ਿਲ੍ਹਾ ਬਰਨਾਲਾ। ਤੇ ਆਪਣਾ ਫੋਨ ਨੰਬਰ ਕੀ ਆਪਣਾ? ਫੋਨ ਨੰਬਰ ਕੀ ਆਪਣਾ?
ਫੋਨ ਨੰਬਰ 98720 72100।
WhatsApp number ਇਹੋ ਹੀ ਆ। ਅੱਜ ਮੈਂ ਕਿਹੜੀ ਨਸਲ ਦੇ ਕੁੱਤੇ ਲੈ ਕੇ ਆਇਆ?
ਕਿਵੇਂ?
ਨਸਲ ਕਿਹੜੀ ਕਿਹੜੀ ਕੁੱਤੇ ਲੈ ਕੇ ਆਏ ਆਪਾਂ?
ਨਸਲ ਆਲ ਬਰੀਡ ਹੀ ਹੁੰਦੀ ਹੈ ਜੀ ਆਪਣੀ।
ਆਲ ਬਰੀਡ। ਸਾਰੇ ਹੱਥ 'ਚ ਫੜਿਆ, ਕੀ ਨਸਲ ਹੈ?
ਇਹ ਕਲਚਰ ਪੋਮੇਰੀਅਨ ਆ ਜਾਂਦੇ, ਕਲਚਰ ਪੋਮ ਆ ਜਾਂਦੇ, ਵਾਈਟ ਕਲਰ।
ਇਹ ਕਿੰਨੀ ਕਿੰਨੀ ਉਮਰ ਇਹਨਾਂ ਦੀ?
ਇਹ ਹੋਣਗੇ 45 45 ਸਾਲ।
45 45 ਕਿਲੋ। ਤੇ ਕੀ ਕੀ ਮੁੱਲ ਇਹਨਾਂ ਦਾ?
ਇਹਦਾ 5000 ਦਾ ਮੇਲ ਆ ਜੀ, 4000 ਦੀ ਫੀਮੇਲ ਆ। ਕਲਚਰ ਪੋਮ ਆ ਜਾਂਦੇ, 8000 ਦਾ ਮੇਲ ਆ ਜਾਂਦਾ, 9000 ਦਾ ਮੇਲ ਆ ਜਾਂਦਾ।
ਆ ਦੋਵੇਂ ਸੇਮ ਹੈ ਨਾ?
ਨਾ, ਆਹ ਕਲਚਰ ਪੋਮ ਹੈ।
ਅੱਛਾ, ਇਹਦਾ ਕੀ ਮੁੱਲ ਦਾ?
ਇਹ 7000 ਦਾ, 8000 ਦਾ ਮੇਲ।
ਠੀਕ ਠੀਕ ਹੈ। ਦੂਜੇ ਆੜੇ?
ਇਹ ਲੈਬਰੇ ਆ ਜਾਂਦੇ ਆ, ਸਾਰੀ ਆਲ ਬਰੀਡ ਹੀ ਹੁੰਦੀ ਆ ਜੀ।
ਦਿਖਾਓ ਮਾੜੇ।
ਬਾਕੀ ਤਾਂ ਬੱਚੇ ਆਉਂਦੇ ਆ ਮਗਰ।
ਆ ਠੀਕ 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 ਹੈ।
ਇੰਨੇ ਕੁ ਬੱਚੇ ਲੈ ਕੇ ਅਸੀਂ।
ਕਿਸਾਨ ਵੀਰੋ, ਕਿਸੇ ਵੀਰ ਨੂੰ ਪਸੰਦ ਹੋਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਵਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਆ ਛੋਟੇ ਛੋਟੇ ਬੱਚੇ ਆ, ਕੋਈ ਕੋਈ ਦਿਨਾਂ ਦੇ ਆ, ਕੁਝ ਮਹੀਨੇ ਦੇ ਬੱਚੇ ਆ, ਵੱਖ ਵੱਖ ਨਸਲ ਆ। ਕਿਸੇ ਵੀਰ ਨੂੰ ਪਸੰਦ ਹੋਣ ਤਾਂ ਬਾਈ ਦਾ ਕਨੈਕਟ ਕਰ ਲਏ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਬਰਨਾਲੇ ਤੋਂ ਆਏ ਬਾਈ, ਬਹੁਤ ਬਹੁਤ ਧੰਨਵਾਦ।